ਡਾਕਟਰ ਸਾਹਿਬ, ਕੀ ਕਾਰਨ ਹੈ ਕਿ ਡਾਕਟਰਾਂ ਨੂੰ ਹੜਤਾਲ ਤੇ ਜਾਣਾ ਪੈ ਰਿਹਾ?
ਤੇ ਅੱਜ ਦਾ ਦਿਨ OPD ਜਿਹੜੀ ਹੈ ਪੂਰੀ ਤਰ੍ਹਾਂ ਨਾਲ ਬੰਦ ਰਹੇਗੀ। ਐਮਰਜੈਂਸੀ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਚੱਲਦੀਆਂ ਰਹਿਣਗੀਆਂ। ਜਦ ਤੱਕ ਸਾਨੂੰ written notification black and white ਕੁਝ ਨਹੀਂ ਮਿਲਦਾ, ਤਦ ਤੱਕ ਹੜਤਾਲ ਜਿਹੜੀ ਉਹ ਜਾਰੀ ਰਹੇਗੀ। ਸਿਕਿਉਰਿਟੀ ਜਿਹੜੀ ਕਿ ਸਿਵਲ ਹਸਪਤਾਲ ਵਿੱਚ ਬਿਲਕੁਲ ਵੀ ਨਹੀਂ ਹੈ। ਸਿਕਿਉਰਿਟੀ ਗਾਰਡਸ ਜਿਹੜੇ ਹੈ, ਸਾਡੀ ਮੰਗ ਹੈ ਕਿ ਉਹਨਾਂ ਨੂੰ 24 ਘੰਟੇ ਲਈ ਪ੍ਰੋਵਾਈਡ ਕੀਤਾ ਜਾਏ।
ਸੋ ਸਿਵਲ ਹਸਪਤਾਲ ਵਿੱਚ ਡਾਕਟਰਾਂ ਦੇ ਵੱਲੋਂ ਅੱਜ ਇੱਕ ਦਿਨ ਦੀ ਹੜਤਾਲ ਕੀਤੀ ਗਈ ਹੈ, ਜਿਸ ਤੋਂ ਬਾਅਦ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਮਰੀਜ਼ ਹਸਪਤਾਲ ਪਹੁੰਚ ਰਹੇ ਨੇ ਪਰ ਬਿਨਾਂ ਇਲਾਜ ਕਰਾਏ ਵਾਪਸ ਜਾ ਰਹੇ ਨੇ। ਪਹਿਲਾਂ ਵੀ 3 ਦਿਨ ਡਾਕਟਰਾਂ ਦੇ ਵੱਲੋਂ 8 ਵਜੇ ਤੋਂ ਲੈ ਕੇ 11 ਵਜੇ ਤੱਕ ਹੜਤਾਲ ਕੀਤੀ ਜਾਂਦੀ ਰਹੀ ਹੈ ਤੇ ਅੱਜ ਪੂਰੇ ਦਿਨ ਦੀ ਹੜਤਾਲ ਹੈ। ਹੜਤਾਲ ਡਾਕਟਰਾਂ ਨੂੰ ਕਿਉਂ ਕਰਨੀ ਪੈ ਰਹੀ ਹੈ? ਡਾਕਟਰ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕੀ ਕਾਰਨ ਹੈ ਕਿ ਡਾਕਟਰਾਂ ਨੂੰ ਹੜਤਾਲ ਤੇ ਜਾਣਾ ਪੈ ਰਿਹਾ?
ਅੱਜ ਹੜਤਾਲ ਜਿਹੜੀ ਹੈਗੀ ਉਹ ਸੈਕੰਡ ਫੇਜ਼ ਵਿੱਚ ਪਹੁੰਚ ਚੁੱਕੀ ਹੈ ਤੇ ਅੱਜ ਦਾ ਦਿਨ OPD ਜਿਹੜੀ ਹੈ ਪੂਰੀ ਤਰ੍ਹਾਂ ਨਾਲ ਬੰਦ ਰਹੇਗੀ। ਐਮਰਜੈਂਸੀ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਚੱਲਦੀਆਂ ਰਹਿਣਗੀਆਂ। ਕੱਲ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ। ਮੰਤਰੀ ਸਾਹਿਬ ਨੇ ਆਸ਼ਵਾਸਨ ਦਵਾਇਆ ਹੈ ਕਿ ਸਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਪਰ ਜਦ ਤੱਕ ਸਾਨੂੰ written notification black and white ਕੁਝ ਨਹੀਂ ਮਿਲਦਾ, ਤਦ ਤੱਕ ਹੜਤਾਲ ਜਿਹੜੀ ਉਹ ਜਾਰੀ ਰਹੇਗੀ।
ਡਾਕਟਰ ਸਾਹਿਬ, ਕੀ ਤੁਹਾਡੀਆਂ ਮੰਗਾਂ ਸੀ ਜਿਨ੍ਹਾਂ ਦੇ ਕਰਕੇ ਤੁਹਾਨੂੰ ਇਹ ਹੜਤਾਲ ਦਾ ਰਸਤਾ ਚੁਣਨਾ ਪਿਆ?
ਸਾਡੀਆਂ ਮੰਗਾਂ ਜੀ, ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਅਸ਼ੋਰਡ ਕੈਰੀਅਰ ਪ੍ਰੋਗਰੈਸ਼ਨ ACP ਜਿਹੜੀ ਉਹਨੂੰ ਬਹਾਲ ਕਰਨ ਦੀ ਮੰਗ ਸੀ। ਏਰੀਅਰ ਜਿਹੜੇ ਪੈਂਡਿੰਗ ਹੈਗੀ ਹੈ DA ਦੇ, ਉਹਨਾਂ ਨੂੰ ਦੇਣ ਦੀ, ਸਮੇਂ ਸਿਰ ਦੇਣ ਦੀ ਮੰਗ ਹੈ। ਸਿਕਿਉਰਿਟੀ ਜਿਹੜੀ ਕਿ ਸਿਵਲ ਹਸਪਤਾਲ ਵਿੱਚ ਬਿਲਕੁਲ ਵੀ ਨਹੀਂ ਹੈ। ਸਿਕਿਉਰਿਟੀ ਗਾਰਡਸ ਜਿਹੜੇ ਹੈ, ਸਾਡੀ ਮੰਗ ਹੈ ਕਿ ਉਹਨਾਂ ਨੂੰ 24 ਘੰਟੇ ਲਈ ਪ੍ਰੋਵਾਈਡ ਕੀਤਾ ਜਾਏ ਤਾਂ ਕਿ ਇੱਥੇ ਕੋਈ ਵੀ ਜਿਹੜਾ ਇਨਸੀਡੈਂਟ ਹੁੰਦਾ ਆ ਉਹ ਅਸੀਂ ਉਹ ਤੋਂ ਬਚ ਸਕੀਏ, ਪੇਸ਼ੈਂਟਸ ਤੇ ਡਾਕਟਰਸ ਦੋਨਾਂ ਦੀ ਸਹੂਲਤ ਵਾਸਤੇ। ਤੇ ਬਾਕੀ ਸਟਾਫ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੈ, ਸਟਾਫ ਵੀ ਸ਼ਾਰਟ ਹੈ ਤੇ ਡਾਕਟਰਸ ਵੀ ਸ਼ਾਰਟ ਹੈਗੇ ਹੈ। ਤੇ ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਜਲਦ ਤੋਂ ਜਲਦ ਜਿਹੜੀਆਂ ਖਾਲੀ ਪੋਸਟਾਂ ਹੈਗੀਆਂ ਉਹਨਾਂ ਨੂੰ ਭਰਿਆ ਜਾਵੇ।
ਅੱਜ ਜਿੱਦਾਂ ਕਿ ਡਾਕਟਰ ਸਾਹਿਬ, ਇੱਕ ਡੀਸੀ ਕਪੂਰਥਲਾ ਨੇ ਵੀ ਇੱਕ ਕਮੇਟੀ ਦਾ ਗਠਨ ਕੀਤਾ, ਕੀ ਉਹਦਾ ਲਾਭ ਹੋਊਗਾ ਤੁਹਾਨੂੰ?
ਜੀ ਬਿਲਕੁਲ, ਡੀਸੀ ਸਾਹਿਬ ਨੇ ਕੱਲ ਇੱਕ ਕਮੇਟੀ ਦਾ ਗਠਨ ਕੀਤਾ ਹੈ ਜਿਹੜੇ ਕਿ ਫੀਮੇਲ ਸਿਕਿਉਰਿਟੀ ਵਾਸਤੇ ਹੈ। ਉਹਦੇ ਵਿੱਚ ਫੀਮੇਲ ਡਾਕਟਰ ਸਾਹਿਬਾਨ ਨੂੰ ਵੀ ਲਿਆ ਗਿਆ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਉਸ ਕਮੇਟੀ ਦਾ ਸਾਨੂੰ ਫਾਇਦਾ ਹੋਏਗਾ।
ਤਾਂ ਹੁਣ ਜਿਹੜੀ ਗੱਲਬਾਤ ਤੁਸੀਂ ਦੱਸਿਆ ਕਿ ਸਿਰੇ ਲੱਗ ਗਈ ਹੈ, ਪਰ ਲਿਖਤੀ ਤੌਰ ਤੇ ਸਰਕਾਰ ਦੇ ਵੱਲੋਂ ਹੁਣ ਕੁਝ ਨਹੀਂ ਆਇਆ, ਕੀ ਸਾਰੀਆਂ ਮੰਗਾਂ ਤੇ ਸਹਿਮਤੀ ਬਣੀ ਹੈ?
ਸਾਰੀਆਂ ਮੰਗਾਂ ਤੇ ਸਹਿਮਤੀ ਪ੍ਰਗਟ ਕੀਤੀ ਗਈ ਹੈ, ਬਟ ਲਿਖਤੀ ਹਜੇ ਇੱਕ ਵੀ ਮੰਗ ਤੇ ਨਹੀਂ ਆਇਆ ਸਾਨੂੰ ਨੋਟੀਫਿਕੇਸ਼ਨ।
ਤੇ ਆ ਜਿਹੜੀ ਹੜਤਾਲ ਅੱਜ ਹੈ, ਇਹ ਅੱਜ ਦਾ ਦਿਨ ਹੀ ਰਹੂਗੀ ਜਾਂ ਅੱਗੇ ਵੀ ਵਧੂਗੀ?
ਜੇ ਹੜਤਾਲ ਜਿਹੜੀ ਹੈਗੀ ਹੈ ਉਹਦਾ ਅਗਲਾ ਕੋਰਸ ਆਫ ਐਕਸ਼ਨ ਜਿਹੜਾ ਅੱਜ ਸ਼ਾਮ ਨੂੰ ਡਿਸਾਈਡ ਕੀਤਾ ਜਾਏਗਾ। ਜੇ ਅੱਜ ਕੋਈ ਨੋਟੀਫਿਕੇਸ਼ਨ ਆ ਜਾਂਦੀ ਹੈ, ਫਿਰ ਉਸ ਅਕੋਰਡਿੰਗ ਚੱਲਿਆ ਜਾਏਗਾ।
ਤਾਂ ਹੜਤਾਲ ਕਿਉਂ ਕੀਤੀ ਜਾ ਰਹੀ ਹੈ, ਕੀ ਉਹਨਾਂ ਦੀਆਂ ਮੰਗਾਂ ਨੇ? ਦੱਸਿਆ ਉਹਨਾਂ ਨੇ ਕਿ ਸਿਕਿਉਰਿਟੀ ਇਸ਼ੂ ਮੇਨ ਹੈਗਾ, ਕਿਉਂਕਿ ਕਲਕੱਤਾ ਦੇ ਵਿੱਚ ਜਿਹੜੀ ਮਹਿਲਾ ਡਾਕਟਰ ਦੇ ਨਾਲ ਘਟਨਾ ਵਾਪਰੀ ਸੀ, ਉਸ ਤੋਂ ਬਾਅਦ ਚਿੰਤਾ ਦੇ ਵਿੱਚ ਨੇ ਖਾਸ ਕਰਕੇ ਮਹਿਲਾ ਡਾਕਟਰ, ਤੇ ਆਪਣੀ ਸੁਰੱਖਿਆ ਨੂੰ ਲੈ ਕੇ ਉਹ ਹਮੇਸ਼ਾ ਚਿੰਤਾ ਦੇ ਵਿੱਚ ਰਹਿੰਦੇ। ਉਹਨਾਂ ਦਾ ਕਹਿਣਾ ਕਿ ਰਾਤ ਸਮੇਂ ਕਈ ਵਾਰ ਉਹਨਾਂ ਨੂੰ ਇਕੱਲਿਆਂ ਡਿਊਟੀ ਕਰਨੀ ਪੈਂਦੀ ਹੈ ਤੇ ਹਸਪਤਾਲਾਂ ਦੇ ਵਿੱਚ ਕੋਈ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੁੰਦਾ। ਇਸ ਕਰਕੇ ਉਹਨਾਂ ਨੇ ਸਰਕਾਰ ਤੋਂ ਡਿਮਾਂਡ ਰੱਖੀ ਹੈ ਕਿ ਉਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਵਾਈ ਜਾਵੇ। ਇਸ ਤੋਂ ਇਲਾਵਾ ਇੱਕ ਦੋ ਹੋਰ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਹੜਤਾਲ ਤੇ ਡਾਕਟਰ ਗਏ ਨੇ ਤੇ ਕੱਲ ਮੀਟਿੰਗ ਹੋਈ ਹੈ ਡਾਕਟਰਾਂ ਦੀ ਮੰਤਰੀ ਦੇ ਨਾਲ, ਜਿਸ ਤੋਂ ਬਾਅਦ ਹੁਣ ਸਹਿਮਤੀ ਬਣ ਚੁੱਕੀ ਹੈ ਸਾਰੀਆਂ ਮੰਗਾਂ ਦੇ ਉੱਪਰ, ਪਰ ਡਾਕਟਰਾਂ ਦਾ ਕਹਿਣਾ ਕਿ ਜਿੰਨਾ ਚਿਰ ਸਰਕਾਰ ਉਹਨਾਂ ਨੂੰ ਲਿਖਤੀ ਤੌਰ ਤੇ ਪੱਤਰ ਜਾਰੀ ਕਰਕੇ ਭਰੋਸਾ ਨਹੀਂ ਦਿੰਦੀ, ਓਨਾ ਚਿਰ ਉਹ ਹੜਤਾਲ ਦਾ ਰਸਤਾ ਨਹੀਂ ਛੱਡਣਗੇ। ਅੱਜ ਵੀ ਹੜਤਾਲ ਹੈ, ਕੱਲ੍ਹ ਹੜਤਾਲ ਹੈਗੀ ਹੈ ਜਾਂ ਨਹੀਂ ਹੈਗੀ, ਇਸ ਤੋਂ ਬਾਅਦ ਅੱਜ ਜਿਹੜੀ ਜਥੇਬੰਦੀ ਦੀ ਮੀਟਿੰਗ ਹੋਣੀ ਹੈ ਸ਼ਾਮ ਨੂੰ, ਉਸ ਦੇ ਵਿੱਚ ਇਹ ਫੈਸਲਾ ਲਿਆ ਜਾਣਾ ਹੈ ਕਿ ਕੱਲ੍ਹ ਹੜਤਾਲ ਤੋਂ ਡਾਕਟਰ ਵਾਪਸ ਆਉਂਦੇ ਨੇ ਜਾਂ ਫਿਰ ਹੜਤਾਲ ਜਾਰੀ ਰਹਿੰਦੀ ਹੈ। ਕੈਮਰਾਮੈਨ ਅਮਨਜੋਤ ਦੇ ਨਾਲ ਇੰਦਰਜੀਤ ਸਿੰਘ ਚਾਹਲ, ਹਮਦਰਦ ਟੀਵੀ, ਕਪੂਰਥਲਾ।